ਹਾਂਜੀ ਦੋਸਤੋ, Bharatmala ਪ੍ਰੋਜੈਕਟ Malerkotla ਜ਼ਿਲ੍ਹੇ ਦੇ ਵਿੱਚ ਆਪਣਾ ਕੰਮ ਪੂਰਾ ਕਰ ਚੁੱਕਾ ਹੈ। ਇਸ ਵਕਤ ਜਿਸ ਰਸਤੇ ਤੇ ਤੁਸੀਂ ਜਾ ਰਹੇ ਹੋ, ਨਾਭੇ ਤੋਂ Malerkotla ਰਸਤਾ ਹੈ ਜੀ। ਇਸ ਦੇ ਸੱਜੇ ਪਾਸੇ ਨੂੰ ਮੋੜ ਕੱਟੜਾ ਨੂੰ ਜਾਏਗਾ ਤੇ ਖੱਬੇ ਪਾਸੇ ਨੂੰ ਦਿੱਲੀ ਨੂੰ। ਲੋ ਜੀ, ਜਿੰਨਾ ਇਹ ਸੜਕ ਮਾਰਗ ਬਣ ਚੁੱਕਾ ਹੈ, ਉਸ ਦੀ ਲਗਭਗ ਪਹਿਲੀ ਯਾਤਰਾ ਹੈ ਜਿਹੜੀ ਆਪਾਂ ਪਹਿਲਾ ਕਹਿ ਦਈਏ ਕਿ ਲੁੱਕ ਹੈ ਉਸ Highway ਦੀ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇੱਥੋਂ ਜਦੋਂ ਆਪਾਂ ਲੈਫਟ ਨੂੰ ਮੁੜਦੇ ਹਾਂ ਜੀ, ਖੱਬੇ ਪਾਸੇ ਨੂੰ, ਤਾਂ ਸੰਗਰੂਰ ਇੱਥੋਂ ਲਗਭਗ 50 ਕਿਲੋਮੀਟਰ ਰਹਿ ਜਾਂਦਾ ਹੈ ਜੀ। ਨਾਭਾ Malerkotla ਸੜਕ ਤੋਂ ਜਦੋਂ ਤੁਸੀਂ ਸੰਗਰੂਰ ਵਾਲੀ ਸੜਕ ਤੇ ਚੜ੍ਹੋਗੇ, ਹਾਲੇ ਕਿਤੇ ਕਿਤੇ ਇਹ ਸੜਕ ਹੈ ਜਿਹੜੀ ਉਹ ਨਿਰਮਾਣ ਅਧੀਨ ਹੈ ਥੋੜ੍ਹਾ ਬਹੁਤ, ਪਰ ਜ਼ਿਆਦਾਤਰ ਕੰਮ ਹੈ ਜਿਹੜਾ ਉਹ ਵੱਡੇ ਪ੍ਰੋਜੈਕਟ ਦਾ ਹੋ ਚੁੱਕਾ ਹੈ। ਕਿਉਂਕਿ ਜਦੋਂ ਇਸ Bharatmala ਪ੍ਰੋਜੈਕਟ ਦੀ ਆਪਾਂ ਗੱਲ ਕਰਦੇ ਹਾਂ, ਡਿਟੇਲ ਦੇ ਵਿੱਚ ਇਨਫਰਾਸਟਰਕਚਰ ਨੂੰ ਦੇਖਦੇ ਹਾਂ, ਤਾਂ ਉਸ ਦੀ ਪਹਿਲੀ ਦਿਖਾਵਟ ਸਾਡੀਆਂ ਅੱਖਾਂ ਨੂੰ ਜਦੋਂ ਪੈਂਦੀ ਹੈ ਤਾਂ ਸਾਡਾ ਦਿਮਾਗ ਦੀਆਂ ਖਿੜਕੀਆਂ ਖੁੱਲ੍ਹ ਜਾਂਦੀਆਂ ਨੇ। ਪਤਾ ਲੱਗਦਾ ਹੈ ਕਿ ਇੰਨਾ ਵੱਡਾ ਪ੍ਰੋਜੈਕਟ ਹੈ ਜਿਹੜਾ, ਇੰਨਾ ਵੱਡਾ ਕੋਰੀਡੋਰ ਹੈ ਜਿਹੜਾ, ਉਹ ਸਾਡੇ ਇਲਾਕੇ ਵਿੱਚ ਕੇਂਦਰ ਸਰਕਾਰ ਦੇ ਵੱਲੋਂ ਆਇਆ। ਟੋਲ ਟੈਕਸ ਇੱਥੇ ਲੱਗੇਗਾ, ਹਾਲੇ ਸ਼ੁਰੂ ਨਹੀਂ ਹੋਇਆ, ਕਿਉਂਕਿ ਜਦੋਂ ਉਦਘਾਟਨ ਹੋਇਆ ਉਸ ਤੋਂ ਬਾਅਦ ਇਹ Highway ਹੈ ਜਿਹੜਾ ਉਹ ਪੂਰੀ ਤਰ੍ਹਾਂ ਸ਼ੁਰੂ ਕੀਤਾ ਜਾਏਗਾ। ਹਾਂਜੀ, ਟੋਲ ਟੈਕਸ ਤੋਂ ਬਾਅਦ ਕਿਸ ਤਰ੍ਹਾਂ ਦੇ ਵਹੀਕਲ ਇਸ ਵੱਡੀ ਸੜਕ ਤੇ ਲਿਆਉਣ ਦੀ ਆਗਿਆ ਹੈ, ਤਾਂ ਉਸ ਵਿੱਚ ਮਨਾਹੀ ਹੈ ਜੀ ਟੂ ਵੀਲਰਸ ਦੀ, ਆਟੋਜ਼ ਦੀ, ਟਰੈਕਟਰਸ ਦੀ, ਮੋਟਰਸਾਈਕਲ ਦੀ, ਸਕੂਟਰ ਦੀ। ਹਨ ਕਮਰਸ਼ੀਅਲ ਵਾਹਨ ਹੈ ਜਿਹੜੇ ਉਹ ਇਸ Highway ਤੇ ਤੇਜ਼ ਰਫ਼ਤਾਰ ਦੇ ਨਾਲ ਚੱਲਣਗੇ। ਘੱਟੋ ਘੱਟ ਰਫ਼ਤਾਰ 80 ਕਿਲੋਮੀਟਰ ਪ੍ਰਤੀ ਘੰਟਾ ਤੇ ਵੱਧ ਤੋਂ ਵੱਧ 120 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਇਸ ਰਸਤੇ ਤੇ ਦੱਸੀ ਗਈ ਹੈ। ਹਾਂਜੀ, ਜਦੋਂ ਅਸੀਂ ਇਸ ਰਸਤੇ ਤੇ ਆਪਣਾ ਰਾਹ ਸ਼ੁਰੂ ਕਰਦੇ ਹਾਂ, ਸਫ਼ਰ ਸ਼ੁਰੂ ਕਰਦੇ ਹਾਂ, ਹਾਲਾਂਕਿ ਕਿਤੇ ਕਿਤੇ ਛੋਟੀ ਛੋਟੀ ਕੰਸਟਰਕਸ਼ਨ ਬਾਰੀਕੀ ਹਜੇ ਰਹਿੰਦੀ ਹੈ, ਪਰ ਜਦੋਂ ਰਫ਼ਤਾਰ ਫੜਦੇ ਹਾਂ ਤਾਂ ਇੱਕ ਮਹਿਸੂਸ ਹੁੰਦਾ ਹੈ ਕਿ Bharatmala ਪ੍ਰੋਜੈਕਟ ਕਿੰਨਾ ਵੱਡਾ, ਵਿਸ਼ਾਲ, ਵੱਡੇ ਬਜਟ ਦਾ ਪ੍ਰੋਜੈਕਟ ਹੈ। Malerkotla ਤੋਂ ਲੈ ਕੇ ਸੰਗਰੂਰ ਤੱਕ ਵਿਚਕਾਰੋਂ ਕੋਈ ਕੱਟ ਨਜ਼ਰ ਨਹੀਂ ਆਵੇਗਾ। ਇਸ ਦੀ ਖਾਸੀਅਤ ਇਹ ਹੈ ਕਿ ਬਾਕੀ ਜ਼ਮੀਨ ਦੇ ਨਾਲ 8-10 ਫੁੱਟ ਤੱਕ ਰੱਖੀ ਗਈ ਹੈ, ਤਾਂ ਕਿ ਤੇਜ਼ ਰਫ਼ਤਾਰ ਆਵਾਜਾਈ ਨੂੰ ਕਿਸੇ ਤਰ੍ਹਾਂ ਦਾ ਵਿਘਨ ਜਾਂ ਫਿਰ ਕਿਸੇ ਤਰ੍ਹਾਂ ਦੀ ਰੁਕਾਵਟ ਦਾ ਸਾਹਮਣਾ ਨਾ ਕਰਨਾ ਪਵੇ। ਇਸ Highway ਦੇ ਜੇਕਰ ਆਪਾਂ ਵਿਚਕਾਰਲੇ ਹਿੱਸੇ ਦੀ ਦੇਖੀਏ, ਜਿੱਥੇ ਕਿ ਵਿਭਾਗ ਦੇ ਵੱਲੋਂ ਬਹੁਤ ਸਾਰੇ ਬੂਟੇ ਲਗਾਏ ਗਏ ਨੇ, ਦਰਖਤ ਲਗਾਏ ਗਏ ਨੇ, ਜਿਨ੍ਹਾਂ ਦੀ ਗਿਣਤੀ ਹਜ਼ਾਰਾਂ ਲੱਖਾਂ 'ਚ ਹੈ ਪੂਰੇ ਇਸ Highway ਤੇ। ਹੁਣ ਦੇਖੀਏ ਜੇਕਰ ਜਦੋਂ ਅਜਿਹੀਆਂ ਵੱਡੀਆਂ ਸੜਕਾਂ ਬਣਦੀਆਂ ਨੇ, ਵੱਡੇ ਪ੍ਰੋਜੈਕਟ ਆਉਂਦੇ ਆ, ਤਾਂ ਉਸ ਨੂੰ ਬਣਾਉਣ ਵਿੱਚ ਵੀ ਬਹੁਤ ਸਾਰੇ ਦਰਖਤਾਂ ਨੂੰ ਪਹਿਲਾਂ ਵੱਢਿਆ ਜਾਂਦਾ ਹੈ, ਫਿਰ ਉਹ ਸਿੱਧੇ ਪ੍ਰੋਜੈਕਟ ਸ਼ੁਰੂਆਤ ਕਰਦੇ ਆ, ਆਪਣੇ ਦਿੱਤੇ ਹੋਏ ਟਾਰਗੇਟ ਤੱਕ ਪਹੁੰਚਦੇ ਆ। ਪਰ ਇਸ ਨੂੰ ਕੇਂਦਰ ਸਰਕਾਰ ਦੀ ਪਰਿਯੋਜਨਾ ਦੇ ਨਾਲ ਜੋੜ ਕੇ, ਹਰਿਆਵਲ ਦੀ ਜਿਹੜੀ ਪਰਿਯੋਜਨਾ ਹੈ ਉਸ ਨਾਲ ਜੇਕਰ ਜੋੜ ਕੇ ਦੇਖੀਏ ਤਾਂ ਇਹ ਬਹੁਤ ਵੱਡੀ ਵਿਸ਼ਾਲ ਹਰਿਆਵਲ ਦੀ ਪਰਿਯੋਜਨਾ ਇਸ ਨਾਲ ਆਪਣਾ ਰੂਪ ਦਿਖਾਉਂਦੀ ਨਜ਼ਰ ਆਉਂਦੀ ਹੈ। ਜਦੋਂ ਇਹ ਬੂਟੇ ਵੱਡੇ ਹੋਣਗੇ, ਜਦੋਂ ਅਸੀਂ ਬਾਰੀਕੀ ਨਾਲ ਹੇਠਾਂ ਉਤਰ ਕੇ ਦੇਖਦੇ ਹਾਂ ਤਾਂ ਇਹਨਾਂ ਬੂਟਿਆਂ ਦੇ ਨਾਲ, ਸਾਰੀਆਂ ਲੇਨਾਂ ਦੇ ਨਾਲ ਇੱਕ ਪਾਣੀ ਦੀ ਸੁਵਿਧਾ ਪਹੁੰਚਾਉਣ ਦੇ ਲਈ ਛੋਟੀ-ਛੋਟੀ ਪਾਈਪ ਹੈ ਜਿਹੜੀ ਉਹ ਸਾਰੇ ਇਹਨਾਂ ਬੂਟਿਆਂ ਨੂੰ ਕਵਰੇਜ ਕਰਦੀ ਹੈ। ਦਿੱਲੀ ਇੱਥੋਂ ਜੀ 280 ਕਿਲੋਮੀਟਰ ਤੇ ਦਿੱਲੀ ਤੇ ਪਾਤੜਾਂ ਇੱਥੋਂ 64 ਕਿਲੋਮੀਟਰ ਰਹਿ ਜਾਂਦਾ ਹੈ। Malerkotla ਤੋਂ ਪਾਤੜਾਂ 64 ਕਿਲੋਮੀਟਰ ਦਾ ਇਹ ਨਾਨ ਸਟਾਪ ਰਸਤਾ ਰਹਿ ਜਾਂਦਾ ਹੈ, ਕਿਉਂਕਿ ਜਦੋਂ ਇਹ ਵੱਡਾ ਮਾਰਗ ਬਣ ਰਿਹਾ ਸੀ ਤਾਂ ਰਸਤੇ ਵਿੱਚ ਬਹੁਤ ਸਾਰੀਆਂ ਰੁਕਾਵਟਾਂ ਵੀ ਜਾਂ ਉਸਾਰੀਆਂ ਵੀ ਆਈਆਂ ਨੇ ਤੇ ਉਸ ਤੋਂ ਬਾਅਦ ਬਹੁਤ ਸਾਰੇ ਕਿਸਾਨਾਂ ਨੂੰ ਵੀ ਇਸ Highway ਦਾ ਫਾਇਦਾ ਹੋਇਆ, ਕਿਉਂਕਿ ਜਿਨ੍ਹਾਂ ਦੀਆਂ ਜ਼ਮੀਨਾਂ ਇਸ ਪ੍ਰੋਜੈਕਟ ਦੇ ਵਿੱਚ ਆਈਆਂ, ਉਹਨਾਂ ਨੂੰ ਫਿਰ ਜਦੋਂ ਉਹਨਾਂ ਜ਼ਮੀਨਾਂ ਦੇ ਰੇਟ ਮਿਲਦੇ ਆ, ਉਸ ਤੋਂ ਬਾਅਦ ਉਹਨਾਂ ਦੀ ਵੀ ਆਪਣੇ ਆਮਦਨ ਕਹਿ ਸਕਦੇ ਹਾਂ, ਉਸ ਵਿੱਚ ਇਜ਼ਾਫਾ ਹੁੰਦਾ। ਹਾਲਾਂਕਿ ਕਈ ਵਾਰ ਅਜਿਹਾ ਵੀ ਹੁੰਦਾ ਹੈ ਕਿ ਜ਼ਮੀਨ ਇਸ ਵੱਡੇ ਮਾਰਗ ਦੇ ਦੋਵੇਂ ਪਾਸੇ ਵੰਡੀ ਜਾਂਦੀ ਹੈ, ਪਰ ਅਜਿਹੇ ਮਾਰਗ ਜਦੋਂ ਇਲਾਕੇ ਵਿੱਚ ਆਉਂਦੇ ਆ, ਇਲਾਕੇ ਦੇ ਕਾਰੋਬਾਰ 'ਚ, ਇਲਾਕੇ ਦੀ ਦਿੱਖ 'ਚ, ਜ਼ਮੀਨਾਂ ਦੇ ਭਾਅ ਦੇ ਵਿੱਚ ਬਹੁਤ ਉਛਾਲ ਆਉਂਦਾ ਹੈ ਤੇ ਆਇਆ ਵੀ। ਹੁਣ ਜਿੱਥੋਂ ਜਿੱਥੋਂ ਇਹ ਮਾਰਗ ਲੰਘਦੇ ਆ, ਉਸ ਦੇ ਲਾਗੇ ਜ਼ਮੀਨਾਂ ਦੇ ਰੇਟ ਹੈ ਜਿਹੜੇ, ਭਾਵੇਂ ਉਹ ਪਿੰਡਾਂ ਦੀ ਜ਼ਮੀਨ ਹੋਵੇ ਜਾਂ ਖੇਤਾਂ ਦੀ ਜ਼ਮੀਨ ਹੋਵੇ, ਉਹਦਾ ਭਾਅ ਹੈ ਜਿਹੜਾ ਉਹ ਅਸਮਾਨਾਂ ਨੂੰ ਛੂਹਣ ਲੱਗ ਜਾਂਦਾ ਹੈ। ਸੋ ਆਲੇ ਦੁਆਲੇ ਤੁਸੀਂ ਪਿੰਡ ਦੇਖ ਸਕਦੇ ਹੋ, ਕਿਉਂਕਿ ਹੁਣ ਵਾਢੀ ਹੋ ਚੁੱਕੀ ਹੈ ਤੇ ਅੱਗੇ ਝੋਨੇ ਦੀ ਤਿਆਰੀ ਹੈ। ਇਸ ਕਰਕੇ ਜੇਕਰ ਇਸ ਉਚਾਈ ਤੋਂ ਆਪਾਂ ਦੇਖੀਏ ਤਾਂ ਬਹੁਤ ਸਾਰੇ ਨਿਵਾਣ ਦੇ ਵਿੱਚ ਉਹ ਖੇਤ ਨਜ਼ਰ ਆਉਣਗੇ, ਜੋ ਕਿ ਪਹਿਲਾਂ ਪੈਰਲਲ ਸੀ, ਪਰ ਇਹ ਉਚਾਈ ਵਾਲਾ ਜਿਹੜਾ ਵੱਡਾ ਮਾਰਗ ਬਣ ਜਾਂਦਾ ਹੈ ਤਾਂ ਉਸ ਤੋਂ ਇੱਕ ਦ੍ਰਿਸ਼ ਹੈ ਜਿਹੜਾ ਵੱਖਰਾ ਹੀ ਨਜ਼ਾਰਾ ਪੇਸ਼ ਕਰਦਾ ਹੈ। ਸੋ ਲਗਭਗ ਇਸ ਵੱਡੇ ਮਾਰਗ ਤੇ ਲਗਭਗ ਪਹਿਲੀ ਵਾਰ ਜਾਣ ਦਾ ਇਹ ਮੌਕਾ ਹੁੰਦਾ ਹੈ ਜੀ, ਤੇ ਕਿਉਂਕਿ ਹਾਲੇ ਆਮ ਆਵਾਜਾਈ ਦੇ ਲਈ ਇਸ ਨੂੰ ਨਹੀਂ ਖੋਲ੍ਹਿਆ ਗਿਆ। ਜਦੋਂ ਪ੍ਰੋਪਰ ਉਦਘਾਟਨ ਕੀਤੇ ਜਾਣਗੇ, ਪ੍ਰੋਪਰ ਵੇ ਦੇ ਨਾਲ ਇੱਥੋਂ ਵਾਹਨਾਂ ਦਾ, ਵੱਡੇ ਵਪਾਰਕ ਵਾਹਨਾਂ ਦਾ ਆਵਾਗਮਨ ਹੋਵੇਗਾ, ਤਾਂ ਉਹ ਇੱਕ ਵੱਖਰਾ ਨਜ਼ਾਰਾ ਹੋਵੇਗਾ। ਪਰ ਉੱਥੇ ਤੱਕ ਪਹੁੰਚਣ ਲਈ ਹਾਲੇ ਕਾਫੀ ਸਾਲ ਇੰਤਜ਼ਾਰ ਕਰਨਾ ਪਏਗਾ, ਕਿਉਂਕਿ ਇਹ ਸੰਗਰੂਰ ਤੋਂ ਚੱਲਦਾ ਹੋਇਆ Malerkotla ਤੱਕ ਤਾਂ ਪਹੁੰਚ ਗਿਆ, ਪਰ Malerkotla ਤੋਂ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਟੋਟਲੇ ਪੰਜਾਬ ਦੇ ਵਿੱਚ 408 ਕਿਲੋਮੀਟਰ ਦਾ ਲੰਬਾ ਮਾਰਗ ਹੈ ਤੇ ਇਸ ਨੇ ਹਾਲੇ Malerkotla ਤੋਂ ਅੱਗੇ ਦਾ ਸਫ਼ਰ ਹੈ ਜਿਹੜਾ ਉਹ ਸ਼ੁਰੂ ਕਰਨਾ ਹੈ। ਦੇਖੋ ਜੀ, ਕਿੰਨੀ ਸ਼ਾਨਦਾਰ ਇਸ ਵੱਡੇ ਮਾਰਗ ਦੀ ਚੌੜਾਈ ਹੈ, ਕਿੰਨੀ ਰਫ਼ਤਾਰ ਇਸ ਉੱਪਰ ਆਸਾਨੀ ਦੇ ਨਾਲ ਆਪਣੇ ਸਫ਼ਰ ਨੂੰ, ਵੱਡੇ ਵੱਡੇ ਲੰਬੇ ਲੰਬੇ ਸਫ਼ਰ ਜਿਹੜੇ ਵਪਾਰਕ ਸਫ਼ਰ ਹੁੰਦੇ ਆ, ਉਸ ਨੂੰ ਕੰਪਲੀਟ ਕਰਨ ਵਿੱਚ ਮਦਦ ਕਰੇਗੀ।
ਹਾਲਾਂਕਿ ਕੁਝ ਲੋਕਾਂ ਦਾ ਇਹ ਵੀ ਤਰਕ ਹੈ ਕਿ ਵੱਡੇ ਮਾਰਗ ਨਾਲ ਸਿਰਫ ਵਪਾਰਕ ਲਾਹਾ ਮਿਲੇਗਾ ਮੁਲਕ ਨੂੰ ਵੀ, ਸਟੇਟ ਨੂੰ ਵੀ, ਇਲਾਕੇ ਨੂੰ ਵੀ, ਪਰ ਜਿਹੜਾ ਆਮ ਕਿਸਾਨ ਹੈ, ਗੁਆਂਢੀ ਕਿਸਾਨ ਹੈ, ਜਿਸ ਦੀ ਜ਼ਮੀਨ ਲਾਗੇ ਹੈ, ਉਸ ਨੂੰ ਜ਼ਿਆਦਾ ਇਸ ਦਾ ਮੁਨਾਫਾ ਜਾਂ ਫਾਇਦਾ ਨਹੀਂ ਪਹੁੰਚ ਸਕਦਾ। ਮੰਨਦੇ ਹਾਂ, ਪਰ ਜਿੱਥੇ-ਜਿੱਥੇ ਕੱਟ ਨਜ਼ਰ ਆਉਣਗੇ, ਜਦੋਂ ਇਸ ਦਾ ਇੱਕ ਕੱਟ ਨਜ਼ਰ ਆਉਂਦਾ ਲਗਭਗ 40 ਕਿਲੋਮੀਟਰ ਬਾਅਦ, ਜਿੱਥੇ ਕਿ ਟ੍ਰੈਫਿਕ ਨੇ ਉਤਰਨਾ ਹੈ ਜਾਂ ਫਿਰ ਉੱਥੋਂ ਨਵੀਂ ਟ੍ਰੈਫਿਕ ਨੇ ਚੜ੍ਹਨਾ ਹੈ, ਤਾਂ ਉੱਥੇ ਵੱਡੀਆਂ ਹਰ ਤਰ੍ਹਾਂ ਦੇ ਕਾਰੋਬਾਰ ਦੀਆਂ ਸੰਭਾਵਨਾਵਾਂ, ਜਿਹੜਾ ਕਿ ਟਰਾਂਸਪੋਰਟ ਦੇ ਨਾਲ ਜੁੜਿਆ ਹੁੰਦਾ, ਜਿਹੜਾ ਕਿ ਆਵਾਜਾਈ ਦੇ ਨਾਲ ਜੁੜਿਆ ਹੁੰਦਾ, ਜਿਹੜਾ ਕਿ ਲੋਕਾਂ ਦੇ ਨਾਲ ਜੁੜਿਆ ਪਿਆ, ਜਿਸ ਵਿੱਚ ਖਾਣ ਪਾਨ ਵੀ ਆ ਜਾਂਦਾ ਹੈ, ਜਿਸ ਵਿੱਚ ਟਰਾਂਸਪੋਰਟ ਨਾਲ ਜੁੜੇ ਕਾਰੋਬਾਰ ਵੀ ਆ ਜਾਂਦੇ ਨੇ, ਉਸ ਦਾ ਬਹੁਤ ਵੱਡਾ ਭਵਿੱਖ ਹੈ, ਬਹੁਤ ਵੱਡੀਆਂ ਸੰਭਾਵਨਾਵਾਂ ਨੇ। ਹੁਣ Malerkotla ਇਸ ਪੱਖੋਂ ਲੱਕੀ ਮੰਨਿਆ ਜਾਂਦਾ ਹੈ ਕਿ Malerkotla ਵਿੱਚ ਨਾਭਾ ਮਾਰਗ ਤੇ ਜਦੋਂ ਇਹ ਵੱਡਾ ਵਿਸ਼ਾਲ ਸੜਕ ਮਾਰਗ ਲੰਘਦਾ ਹੈ, ਤਾਂ ਉਸ ਦਾ ਇੱਥੇ ਕੱਟ ਪੈਂਦਾ ਤੇ ਉਸ ਤੋਂ ਬਾਅਦ ਇੱਥੇ ਟ੍ਰੈਫਿਕ ਬਹੁਤ ਵਧੇਗੀ, ਬਹੁਤ ਸਾਰਾ ਕਾਰੋਬਾਰ ਇੱਥੇ ਨਵਾਂ ਆਵੇਗਾ ਤੇ ਜੋ ਮੌਜੂਦਾ ਉਹ ਸੜਕ ਹੈ ਨਾਭਾ Malerkotla ਵਾਲੀ, ਨਾਭਾ ਪਟਿਆਲਾ ਵਾਲੀ, ਉਸ ਉੱਪਰ ਵੀ ਕਾਫੀ ਹੋਰ ਵਰਕ ਕੀਤਾ ਜਾਵੇਗਾ। ਹੁਣ Malerkotla ਵਿੱਚ ਜ਼ਿਆਦਾ ਕੰਮ ਸਬਜ਼ੀ ਮੰਡੀ ਦਾ ਹੈ। ਸਬਜ਼ੀਆਂ ਬਹੁਤ ਵੱਡੀ ਗਿਣਤੀ 'ਚ ਇੱਥੋਂ ਸਵੇਰੇ ਅਪਲੋਡ ਹੁੰਦੀਆਂ ਨੇ, ਫਿਰ ਉਹ ਗੱਡੀਆਂ ਹੋਰ ਸਟੇਟਾਂ ਵਿੱਚ ਜਾਂਦੀਆਂ ਨੇ। ਸੋ ਲੋਡਿੰਗ ਦਾ ਉਹ ਕਾਰੋਬਾਰ ਹੈ, ਜਦੋਂ ਅਜਿਹੇ ਵੱਡੇ ਮਾਰਗ ਹੈ ਜਿਹੜੇ ਇਸ ਸ਼ਹਿਰ ਦੇ ਨਾਲ, ਇਸ ਇਲਾਕੇ ਨਾਲ ਜੁੜਦੇ ਨੇ, ਉਹਨਾਂ ਨੂੰ ਕਾਫੀ ਆਸਾਨੀ ਹੋਵੇਗੀ। ਤਾਜ਼ਾ ਸਬਜ਼ੀਆਂ ਨੇ ਜਿਹੜੀਆਂ ਹੋਰ ਰਾਜਾਂ ਤੱਕ ਘੱਟ ਸਮੇਂ ਦੇ ਵਿੱਚ ਵਧੀਆ ਮੁਨਾਫੇ ਤੱਕ ਉਹ ਪਹੁੰਚਾਈਆਂ ਜਾ ਸਕਣਗੀਆਂ। ਇਸ ਤੋਂ ਇਲਾਵਾ ਹੋਰ ਵੱਡੇ ਕਾਰੋਬਾਰ ਨੇ ਜਿਹੜੇ ਉਹ ਇਸ ਵੱਡੇ ਸੜਕ ਮਾਰਗ ਦਾ ਹਿੱਸਾ ਬਣਨਗੇ, ਜਿਸ ਵਿੱਚ ਪੂਰੇ ਪੰਜਾਬ ਦੀ ਆਪਾਂ ਫਸਲਾਂ ਦੀ ਗੱਲ ਕਰੀਏ, ਕਣਕ ਵੀ ਆਉਂਦਾ ਹੈ, ਝੋਨਾ ਵੀ ਆਉਂਦਾ ਹੈ, ਜਾਂ ਫਿਰ ਕਾਰੋਬਾਰੀ ਹੋਰ ਫਸਲਾਂ ਨੇ ਜਿਹੜੀਆਂ ਸਰਕਾਰਾਂ ਨੇ ਹੋਰ ਰਾਜਾਂ ਦੇ ਨਾਲ ਜਾਂ ਫਿਰ ਹੋਰ ਮੁਲਕਾਂ ਦੇ ਨਾਲ ਉਹ ਕਾਰੋਬਾਰ ਵਿੱਚ ਸ਼ਾਮਲ ਕਰਨੀਆਂ ਨੇ। ਸੋ ਇਹ ਮਾਰਗ ਤੇ ਜਦੋਂ ਜਾਂਦੇ ਹਾਂ ਤਾਂ ਇੱਕ ਵੱਖਰਾ ਜਿਹਾ ਫੀਲ ਆਉਂਦਾ, ਕਿਉਂਕਿ ਹੁਣ ਗਰਮੀਆਂ ਜਿਹੜੀ ਕਾਫੀ ਤੇਜ਼ ਹੈ। ਗਰਮੀ ਦੇ ਵਿੱਚ ਵੈਸੇ ਵੀ ਲੋਕੀ ਘਰਾਂ ਵਿੱਚੋਂ ਘੱਟ ਹੀ ਬਾਹਰ ਨਿਕਲਦੇ ਆ। ਦੁਪਹਿਰ ਦਾ ਵੇਲਾ ਤੇ ਦੁਪਹਿਰ ਦੇ ਵੇਲੇ ਜਦੋਂ ਸੁੰਨੀ ਸੜਕ ਹੈ ਜਿਹੜੀ ਉਹ ਨਜ਼ਰ ਆਉਂਦੀ ਆ, ਤਾਂ ਉਹ ਆਪਣਾ ਜੇ ਕਹਿ ਦਈਏ ਕਿ ਹਾਲਤ ਹੈ ਜਿਹੜੀ ਆਲੇ ਦੁਆਲੇ ਦੀ, ਵਾਤਾਵਰਣ ਦੀ, ਉਹ ਆਪਣੇ ਆਪ ਉਹ ਬਿਆਨ ਕਰਦੀ ਆ। ਵੈਸੇ ਜੇਕਰ ਇਸ ਤੋਂ ਬਿਨਾਂ ਅਸੀਂ ਹੋਰ ਮਾਰਗਾਂ ਦੀ ਗੱਲ ਕਰੀਏ, ਹੋਰ ਸੜਕਾਂ ਦੀ ਗੱਲ ਕਰੀਏ, ਦੁਪਹਿਰ ਵੇਲੇ ਉੱਥੇ ਵੀ ਟ੍ਰੈਫਿਕ ਘੱਟ ਹੁੰਦੀ ਆ, ਪਰ ਇੱਥੇ ਇੱਕ ਵੱਡਾ ਕਾਰਨ ਇਹ ਹੈ ਕਿ ਹਾਲੇ ਤੱਕ ਇਸ ਦਾ ਜਿਹੜਾ ਕਿ ਉਦਘਾਟਨ ਹੈ ਜਿਹੜਾ ਉਹ ਹੋਣਾ ਬਾਕੀ ਹੈ, ਉਸ ਵਿੱਚ ਹਾਲੇ ਕਾਫੀ ਸਾਲ ਲੱਗਣਗੇ। ਪਰ ਇੰਨਾ ਵੱਡਾ ਸੜਕ ਮਾਰਗ ਹੈ ਜਿਹੜਾ ਜਿਸ ਵੀ ਇਲਾਕੇ ਵਿੱਚੋਂ ਲੰਘਦਾ ਹੈ, ਉਸ ਇਲਾਕੇ ਦੀ ਸ਼ਾਨ ਵਿੱਚ ਵਾਧਾ ਕਰਦਾ ਹੈ, ਉਸ ਇਲਾਕੇ ਦੀ ਕਮਾਈ 'ਚ ਵਾਧਾ ਕਰਦਾ ਹੈ, ਕਾਰੋਬਾਰ 'ਚ ਵਾਧਾ ਕਰਦਾ ਹੈ। ਇਹ ਨਵੀਆਂ ਸੰਭਾਵਨਾਵਾਂ ਨੇ। ਨਵੀਆਂ ਸੰਭਾਵਨਾਵਾਂ ਜਦੋਂ ਵੀ ਕਿਸੇ ਨਵੇਂ ਇਲਾਕੇ ਵਿੱਚ ਜਾਂਦੀਆਂ ਨੇ ਤਾਂ ਉੱਥੇ ਇਨਕਮ ਦਾ ਵੀ ਆਪਾਂ ਵਾਧੇ ਦੀ ਗੱਲ ਕਰ ਸਕਦੇ ਹਾਂ। ਇਸ ਤੋਂ ਇਲਾਵਾ ਉਹਨਾਂ ਦੇ ਨਵੇਂ ਜਿਹੜੇ ਆਪਸ਼ਨ ਸ਼ੁਰੂ ਹੁੰਦੇ ਆ ਕੰਮਾਂ ਧੰਦਿਆਂ ਦੇ, ਕਾਰੋਬਾਰ ਦੇ, ਹੋਟਲ ਦੇ, ਟਰਾਂਸਪੋਰਟ ਦੇ, ਉਹਦੇ ਵਿੱਚ ਨਵੀਆਂ ਵੱਡੀਆਂ ਸੰਭਾਵਨਾਵਾਂ ਨੇ ਜਿਹੜੀਆਂ ਕਾਰੋਬਾਰੀ ਲੋਕਾਂ ਦੇ ਲਈ, ਸਾਰੇ ਪਬਲਿਕ ਦੇ ਲਈ ਉਹ ਜਾਗਦੀਆਂ ਨੇ। ਸੋ ਨਵੇਂ ਪ੍ਰੋਜੈਕਟਾਂ ਦਾ ਆਉਣਾ ਇੱਕ ਸ਼ੁਭ ਸੁਨੇਹਾ ਹੁੰਦਾ ਹੈ। ਜਦੋਂ ਮਾਲਵੇ ਦੇ ਇਸ ਖਿੱਤੇ 'ਚ, ਜਿਹੜਾ ਕਿ ਸੰਗਰੂਰ ਤੋਂ ਸ਼ੁਰੂ ਹੁੰਦਾ ਹੈ, Malerkotla ਤੱਕ ਪਹੁੰਚਦਾ ਹੈ ਤੇ ਅੱਗੇ ਲੁਧਿਆਣਾ ਵੀ ਇਸ ਦਾ ਹਿੱਸਾ ਹੈ, ਇਸ ਇਲਾਕੇ ਨੂੰ ਇਹਨਾਂ ਪ੍ਰੋਜੈਕਟਾਂ ਦਾ ਬਹੁਤ ਵੱਡਾ ਫਾਇਦਾ ਹੋਣ ਵਾਲਾ ਹੈ। ਇਸ ਤੋਂ ਜਦੋਂ ਵੱਡੀ ਕਾਰੋਬਾਰੀ ਟ੍ਰੈਫਿਕ ਲੰਘੇਗੀ, ਉਸ ਟ੍ਰੈਫਿਕ ਨੇ ਜਦੋਂ Malerkotla ਦੇ ਕੋਲ ਦੀ ਲੰਘਣਾ ਹੈ, ਜਿੱਥੇ ਕਿ Malerkotla ਤੇ ਸੜਕ ਮਾਰਗ ਇੱਕ ਕੱਟ ਦਿੰਦਾ ਹੈ, ਜਿੱਥੋਂ ਕਿ ਜਿਨ੍ਹਾਂ ਨੇ Malerkotla, ਲੁਧਿਆਣਾ ਜਾਂ ਨਾਭਾ ਤੱਕ ਇੱਥੋਂ ਉਤਰਨਾ ਜਾਂ ਇੱਥੋਂ ਚੜ੍ਹਨਾ ਹੈ, ਤਾਂ ਉਹਨਾਂ ਲਈ ਇਹ ਕੱਟ, ਇਹ ਰਸਤਾ ਹੈ ਜਿਹੜਾ ਉਹ ਬੜਾ ਸ਼ੁਭ ਕਾਰਜ ਸਾਬਿਤ ਹੋਵੇਗਾ। ਬਾਕੀ ਹਾਲੇ ਇਸ ਵੱਡੇ ਸੜਕ ਮਾਰਗ ਦੀ ਕੰਸਟਰਕਸ਼ਨ ਦੀ ਬਾਰੀਕੀ ਹੈ ਜਿਹੜੀ ਚੱਲ ਰਹੀ ਹੈ। ਕਿਤੇ ਕਿਤੇ ਬਹੁਤ ਖੂਬਸੂਰਤੀ ਨਾਲ ਉਸ ਬਾਰੀਕੀ ਨੂੰ ਅੰਜਾਮ ਦਿੱਤਾ ਗਿਆ ਤੇ ਬਾਕੀ ਹਾਲੇ ਕੰਸਟਰਕਸ਼ਨ ਦਾ ਵਰਕ ਬਾਕੀ ਹੈ। ਪਰ ਇੱਕ ਗੱਲ ਇਹ ਵੀ ਆਖ ਸਕਦੇ ਹਾਂ ਨਾ ਕਿ ਜਦੋਂ ਛੋਟਾ ਜਿਹਾ ਅਸੀਂ ਇੱਕ ਤਰ੍ਹਾਂ ਦਾ ਸੈਂਪਲ ਦੇਖਦੇ ਹਾਂ, ਉਸ ਤੋਂ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਕਿਸ ਤਰ੍ਹਾਂ ਦਾ ਪ੍ਰੋਜੈਕਟ ਹੈ ਤੇ ਕਿਸ ਤਰ੍ਹਾਂ ਦੀ ਉਸ ਪ੍ਰੋਜੈਕਟ ਦੀ ਰੂਪਰੇਖਾ ਹੋਣ ਵਾਲੀ ਹੈ। ਆਉਣ ਵਾਲੇ ਸਾਲਾਂ ਵਿੱਚ ਇਸ ਉੱਪਰ ਹੋਰ ਵੀ ਵਰਕ ਹੋਵੇਗਾ। ਇਹ ਪ੍ਰੋਜੈਕਟ ਜਦੋਂ ਪੰਜਾਬ ਤੋਂ ਹੋਰ ਅਗਲੇ ਸਟੇਟਾਂ ਤੱਕ ਪਹੁੰਚਦਾ ਹੈ, J&K ਤੱਕ ਪਹੁੰਚਦਾ ਹੈ ਜਾਂ ਗੁਆਂਢੀ ਰਾਜਾਂ ਤੱਕ ਪਹੁੰਚਦਾ ਹੈ, ਇਸੇ ਤਰ੍ਹਾਂ Bharatmala ਪ੍ਰੋਜੈਕਟ, ਜਿੰਨੇ ਵੀ ਪ੍ਰੋਜੈਕਟ ਨੇ, ਇਹ ਹੋ ਸਕਦਾ ਹੈ ਕਿ ਇਹਨਾਂ ਨੇ ਆਪਣੇ ਟਾਈਮ ਦੇ ਵਿੱਚ ਇਹ ਕਵਰੇਜ ਹੋਣ ਵਿੱਚ ਥੋੜ੍ਹਾ ਸਮਾਂ ਹਾਲੇ ਹੋਰ ਲੈਣਾ ਤੇ ਉਦੋਂ ਫਿਰ ਇੱਕ ਇਹ ਆਖ ਸਕਦੇ ਹਾਂ ਕਿ ਉਸ ਤੋਂ ਬਾਅਦ ਦੀ ਤਸਵੀਰ ਹੈ ਜਿਹੜੀ ਇਲਾਕੇ ਦੀ, ਮੁਲਕ ਦੀ, ਉਹ ਕਿੰਨੀ ਸੁਖਾਵੀਂ, ਕਿੰਨੀ ਵੱਖਰੀ ਹੋਵੇਗੀ। ਲਓ ਜੀ, ਹੁਣ ਅਸੀਂ ਉਤਰ ਰਹੇ ਹਾਂ ਜੀ Malerkotla ਦੇ ਇਲਾਕੇ 'ਚ। ਇੱਥੋਂ ਟੋਲ ਟੈਕਸ ਬੈਰੀਅਰ ਕ੍ਰਾਸ ਕਰਕੇ ਅੱਗੇ ਨਾਭਾ Malerkotla ਸੜਕ ਆ ਜਾਂਦੀ ਹੈ ਤੇ ਉਹ ਸੜਕ ਦੇ ਵਿੱਚੋਂ ਨਾਰਮਲ ਜਿਹੜੀ ਟ੍ਰੈਫਿਕ ਹੈ, ਨਾਭਾ ਤੋਂ, ਪਟਿਆਲਾ ਤੋਂ Malerkotla ਜਾਂ ਲੁਧਿਆਣੇ ਨੂੰ ਜਿਹੜੀ ਜਾਂਦੀ ਹੈ, ਉਸ ਟ੍ਰੈਫਿਕ ਨੇ ਇੱਕ ਅਲੱਗ, ਮਤਲਬ ਇਸ ਦਾ ਹਿੱਸਾ ਤਾਂ ਨਹੀਂ ਬਣਨਾ, ਪਰ ਉਹ ਪੁਰਾਣੀ ਟ੍ਰੈਫਿਕ ਹੈ ਤੇ ਉਸ ਦੇ ਵਿੱਚ ਇਸ ਟ੍ਰੈਫਿਕ ਨੇ ਅੱਗੇ ਜਾ ਕੇ ਉਤਰਨਾ ਹੈ, ਉਹਦਾ ਹਿੱਸਾ ਬਣਨਾ ਹੈ। ਸੋ ਉਹ ਸੜਕ ਉੱਪਰ ਵੀ ਆਉਣ ਵਾਲੇ ਸਾਲਾਂ 'ਚ ਪ੍ਰੈਸ਼ਰ ਹੈ ਜਿਹੜਾ, ਲੋਡ ਹੈ, ਵਧੂਗਾ ਤੇ ਉਸ ਸੜਕ ਦਾ ਵੀ ਰੂਪ ਹੈ ਜਿਹੜਾ ਉਹ ਵੱਡਾ ਵਿਸ਼ਾਲ ਹੋਣਾ ਲਾਜ਼ਮੀ ਹੈ ਜੀ। ਲਓ ਜੀ, ਨਾਭਾ ਤੁਹਾਡੇ ਸੱਜੇ ਪਾਸੇ ਅਤੇ Malerkotla ਖੱਬੇ ਪਾਸੇ। ਇੱਥੇ ਸਾਹਮਣੇ ਕੱਟੜਾ ਨੂੰ ਇਹ ਸੜਕ ਜਾ ਰਹੀ ਹੈ। ਹਾਲਾਂਕਿ ਇਸ ਦੀ ਕੰਸਟਰਕਸ਼ਨ ਹੈ ਜਿਹੜੀ ਉਹ ਬਾਕੀ ਹੈ, ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਜੀ। ਜਿੰਨੇ ਵੀ ਕੰਟਰੈਕਟਰਸ ਹੁੰਦੇ ਆ, ਜਿਨ੍ਹਾਂ ਨੇ ਇਹ ਇਨ ਟਰਮ ਟਾਈਮ ਦੇ ਵਿੱਚ ਕੰਮ ਪੂਰੇ ਕਰਨੇ ਹੁੰਦੇ ਆ, ਉਹਨਾਂ ਦੇ ਵਾਸਤੇ ਧੁੱਪ, ਛਾਂ, ਗਰਮੀ, ਸਰਦੀ, ਮੌਸਮ ਕੋਈ ਮਾਇਨੇ ਨਹੀਂ ਰੱਖਦਾ। ਇਸ ਤਰ੍ਹਾਂ ਲਗਾਤਾਰ ਕੰਟੀਨਿਊਲੀ ਇਹ ਵਰਕ ਹੈ ਜਿਹੜਾ ਉਹ ਚੱਲ ਰਿਹਾ। ਹਾਂ, ਜਦੋਂ ਇਹ ਵਰਕ, ਇੰਨਾ ਵੱਡਾ ਵਿਸ਼ਾਲ ਸੜਕ ਮਾਰਗ ਹੈ, ਕੰਪਲੀਟ ਹੋ ਜਾਂਦਾ ਹੈ, ਉਸ ਤੋਂ ਬਾਅਦ ਇਸ ਇਲਾਕੇ ਦੇ ਵਿੱਚ, ਇਸ ਦੀ ਦਿਖਾਵਟ ਦੇ ਵਿੱਚ, ਇਸ ਦੀ ਸ਼ਾਨ ਦੇ ਵਿੱਚ, ਇਸ ਦੀ ਕਮਾਈ ਦੇ ਵਿੱਚ ਇਹ ਵੱਡੇ ਸੜਕ ਮਾਰਗ ਨੇ ਜਿਹੜੇ ਉਹ ਮੀਲ ਪੱਥਰ ਸਾਬਤ ਹੋਣਗੇ।
ਸੋ ਅੱਜ ਕੋਸ਼ਿਸ਼ ਕੀਤੀ ਸੀ ਕਿ ਜਿੰਨੀ ਕੁ ਕੰਸਟਰਕਸ਼ਨ ਕੰਪਲੀਟ ਹੋ ਚੁੱਕੀ ਹੈ Bharatmala ਪ੍ਰੋਜੈਕਟ ਦੀ, ਖਾਸ ਤੌਰ ਤੇ Malerkotla ਦੇ ਇਲਾਕੇ 'ਚ, ਇਸ ਦੇ ਲਗਭਗ 10 ਕੁ ਕਿਲੋਮੀਟਰ ਦੇ ਵਿਚਕਾਰ ਕਿਸ ਤਰ੍ਹਾਂ ਦਾ ਨਜ਼ਾਰਾ ਹੈ, ਉਹ ਤੁਹਾਡੇ ਸਾਹਮਣੇ ਪੇਸ਼ ਕੀਤਾ। ਤੇ ਹਾਂ, ਇਸ ਪ੍ਰੋਜੈਕਟ ਦੇ ਨਾਲ ਜੁੜੀਆਂ ਜਾਂ ਫਿਰ ਹੋਰ ਇਸੇ ਤਰ੍ਹਾਂ ਦੀਆਂ ਤਾਜ਼ਾ ਤਰੀਨ ਖਬਰਾਂ ਲੈ ਕੇ ਹਾਜ਼ਰ ਹੁੰਦੇ ਰਵਾਂਗੇ।